ਪ੍ਰੋਗਰਾਮ ਸਾਡਾ ਵਿੱਚ ਡਿਸਕਨੈਕਟ ਹੋ ਗਿਆ ਸੀ। ਤੁਹਾਨੂੰ ਪਤਾ ਵਾ ਕਿ ਆਸ਼ਰਮ ਦੇ ਆਲੇ ਦੁਆਲੇ ਇੱਧਰ ਬਿਲਡਿੰਗਾਂ ਦਾ ਕਰਕੇ ਸੋ ਅਸੀਂ ਜ਼ਿਆਦਾ ਕਹਿ ਲਓ ਕਿ ਅੱਗੇ ਤੱਕ ਬੈਠੇ ਸੀ। ਸੋ ਨੈਟ ਡਿਸਕਨੈਕਟ ਹੋਣ ਕਰਕੇ ਸਾਰੀ ਸਟ੍ਰੀਮ ਜਿਹੜੀ ਹੈ ਸਾਡੀ ਉਹ ਡਾਊਨ ਹੋ ਗਈ ਸੀ। ਸੋ ਉਹ ਵੀ ਵੀਡੀਓ ਉਨੀ ਪਈ ਆ ਉਹਦੇ ਤੇ। ਸੋ ਇਹਦੇ ਨਾਲ ਵੀ ਸਟ੍ਰੀਮ ਨਾਲ ਤੁਸੀਂ ਲਾਈਵ ਜੁੜ ਜਾਓ। ਅਸੀਂ ਇਸ ਵੇਲੇ ਸੈਂਟਰਲ ਖਾਲਸਾ ਯਤੀਮਖਾਨਾ ਦੇ ਵਿੱਚ ਕਹਿ ਲਓ ਕਿ ਲਾਈਵ ਕਰ ਰਹੇ ਹਾਂ। ਇਸ ਆਸ਼ਰਮ ਦੇ ਬਾਰੇ ਜਿਵੇਂ ਕਿ ਤੁਹਾਨੂੰ ਜਾਣਕਾਰੀ ਦਿੱਤੀ ਹੈ ਕਿ ਸ਼ਹੀਦ ਊਧਮ ਸਿੰਘ ਵੀ ਇਸ ਆਸ਼ਰਮ ਦੇ ਵਿਦਿਆਰਥੀ ਆ। ਅਠਾਈ ਅਕਤੂਬਰ ਦੋ ਉੱਨੀ ਸੌ ਸੱਤ ਤੋਂ ਲੈ ਕੇ ਉਹ ਲਗਭਗ ਉੱਨੀ ਸੌ ਸਤਾਰਾਂ ਤੱਕ ਇਸ ਸਕੂਲ ਦੇ ਆਸ਼ਰਮ ਦੇ ਵਿਦਿਆਰਥੀ ਰਹੇ ਆ। ਬਾਅਦ ਵਿੱਚ ਉਹ ਕੁਝ ਸਮੇਂ ਲਈ ਇੱਥੋਂ ਜਾਂਦੇ ਆ, ਪਰ ਫਿਰ ਜਦੋਂ ਛੇ ਮਹੀਨੇ ਬਾਅਦ ਦੁਬਾਰਾ ਆਉਂਦੇ ਉੱਨੀ ਸੌ ਉੱਨੀ ਤੱਕ, ਜਦੋਂ ਜਲਿਆਂਵਾਲੇ ਬਾਗ ਦੇ ਵਿੱਚ ਸਾਰਾ ਇੰਸੀਡੈਂਟ ਵੇਖਦੇ ਆ, ਜਦੋਂ ਜਨਰਲ ਡਾਇਰ ਨੇ ਹਿੰਦੁਸਤਾਨੀਆਂ ਤੇ ਹਮਲਾ ਕੀਤਾ ਸੀ, ਨਿਹੱਥੇ ਭਾਰਤੀਆਂ ਨੂੰ ਮਾਰਿਆ ਸੀ ਜਨਰਲ ਡਾਇਰ ਨੇ। ਸੋ ਊਧਮ ਸਿੰਘ ਉਦੋਂ ਸੋਲਾਂ ਸਤਾਰਾਂ ਸਾਲ ਦੀ, ਅਠਾਰਾਂ ਸਾਲ ਦੀ ਏਜ ਦੇ ਵਿੱਚ ਉਹ ਕਹਿ ਲਓ ਕਿ ਸਾਰਾ ਆਪਣੀਆਂ ਅੱਖਾਂ ਨਾਲ ਵੇਖ ਚੁੱਕੇ ਸੀ। ਸੋ ਤਾਂ ਹੀ ਉਹਨਾਂ ਨੇ ਇਸ ਤੇ ਬਾਅਦ ਵਿੱਚ ਬਦਲਾ ਲੈਣ ਦੀ ਠਾਣੀ ਔਰ ਕਿੰਗਸਟਨ ਹਾਲ ਦੇ ਵਿੱਚ ਉਹਨਾਂ ਨੇ ਜਾ ਕੇ ਜਨਰਲ ਡਾਇਰ ਨੂੰ ਜ਼ਰੂਰ ਕਹਿ ਲਓ ਕਿ ਵੀ ਮੌਤ ਦੇ ਘਾਟ ਉਹਨੂੰ ਉਤਾਰਿਆ। ਸੋ ਇਸੇ ਹੀ ਵਿਦਿਆਲੇ ਦੇ ਉਹ ਵਿਦਿਆਰਥੀ ਆ। ਸੋ ਗੱਲਬਾਤ ਕਰ ਰਹੇ ਸੀ ਅਸੀਂ ਮਹਿੰਦਰ ਸਿੰਘ ਭਾਜੀ ਹੋਣਾਂ ਨਾਲ ਵਿੱਚ ਜਦੋਂ ਸਟ੍ਰੀਮ ਸਾਡਾ ਸਾਥ ਛੱਡ ਗਈ। ਸੋ ਭਾਜੀ, ਦੁਬਾਰਾ ਸਵਾਗਤ ਹੈ ਜੀ ਤੁਹਾਡਾ।
ਮਿਹਰਬਾਨੀ ਜੀ।
ਤੇ ਗੱਲਬਾਤ ਅਸੀਂ ਕਰ ਰਹੇ ਸੀ ਕਿ ਆਸ਼ਰਮ ਦੇ ਵਿੱਚ ਤੁਸੀਂ ਉੱਨੀ ਸੌ ਅੱਸੀ ਤੋਂ ਆਏ ਤੇ ਤੁਸੀਂ ਇੱਥੇ ਰਾਗੀ ਜਥੇ ਵਿੱਚ ਸੇਵਾਵਾਂ ਨਿਭਾਈਆਂ। ਇਸ ਵੇਲੇ ਬਤੌਰ ਸੰਗੀਤ ਅਧਿਆਪਕ ਤੁਸੀਂ ਇੱਥੇ ਕੰਮ ਕਰ ਰਹੇ ਹੋ। ਸੋ ਤੁਸੀਂ ਦੱਸ ਰਹੇ ਸੀ ਕਿ ਤੁਹਾਡੇ ਬਰੇਲ ਦੇ ਉਸਤਾਦ ਜਿਨ੍ਹਾਂ ਤੋਂ ਤੁਸੀਂ ਪੜ੍ਹੇ, ਉਸਤਾਦ ਗੁਰਜੰਟ ਸਿੰਘ ਜੀ, ਨੈਸ਼ਨਲ ਅਵਾਰਡੀ, ਇੱਥੋਂ ਤੁਸੀਂ ਆਪਣੀ ਗੱਲਬਾਤ ਸ਼ੁਰੂ ਕਰ ਸਕਦੇ ਹੋ ਜੀ।
ਜੀ, ਸਾਡੇ ਜਿਹੜੇ ਬਰੇਲ ਟੀਚਰ ਸੀਗੇ ਸਰਦਾਰ ਗੁਰਜੰਟ ਸਿੰਘ ਜੀ ਤੇ ਨਾਲ ਉਹਨਾਂ ਦੇ ਸਹਾਇਕ ਟੀਚਰ ਸਰਦਾਰ ਤਰਲੋਚਨ ਸਿੰਘ ਜੀ, ਤੇ ਉਹਨਾਂ ਤੋਂ ਮੈਂ ਜਿਹੜੀ ਆ ਬਰੇਲ ਦੀ ਵਿੱਦਿਆ ਪ੍ਰਾਪਤ ਕੀਤੀ, ਪੜ੍ਹਾਈ ਕੀਤੀ। ਤੇ ਸ- ਅਹ ਭਾਈ ਹਰਨਾਮ ਸਿੰਘ ਜੀ ਜੋਗੀ ਸਾਡੇ ਸੰਗੀਤ ਅਧਿਆਪਕ ਸੀਗੇ, ਉਹਨਾਂ ਤੋਂ ਅਸੀਂ ਕੀਰਤਨ ਸਿੱਖਿਆ। ਤੇ ਤੰਤੀ ਸਾਜ਼ ਜਿਹੜੇ ਸਾਡੇ ਸਿਖਾਉਣ ਵਾਲੇ ਟੀਚਰ ਸੀਗੇ ਉਹ ਸਰਦਾਰ ਪ੍ਰੀਤਮ ਸਿੰਘ ਜੀ ਜ਼ਖਮੀ, ਉਹ ਉਹਨਾਂ ਤੋਂ ਦਿਲਰੁਬਾ, ਸਤਾਰ ਮੈਂ ਸਿੱਖੀ। ਤੇ ਮਾਸਟਰ ਮਹਿੰਗਾ ਸਿੰਘ ਜੀ ਤਬਲਾ ਟੀਚਰ ਸੀਗੇ ਸਾਡੇ, ਬਲਾਈਂਡ ਸੀਗੇ ਉਹ ਵੀ, ਤੇ ਜ਼ਖਮੀ ਸਾਹਿਬ ਉਸਤਾਦ ਜੀ ਵੀ ਬਲਾਈਂਡ ਹੀ ਸੀਗੇ, ਤੇ ਸਿਰਫ ਜੋਗੀ ਸਾਹਿਬ ਸਾਡੇ ਟੀਚਰ ਜਿਹੜੇ ਆ ਉਹ ਸਾਈਟਡ ਸੀਗੇ। ਤੇ ਆਪਣਾ ਸਕੱਤਰ ਸਿੰਘ, ਸਰਦਾਰ ਸਕੱਤਰ ਸਿੰਘ ਜੀ, ਉਹਨਾਂ ਤੋਂ ਮੈਂ ਗੁਰਬਾਣੀ ਯਾਦ ਕੀਤੀ। ਸਾਡੇ ਗੁਰਬਾਣੀ ਟੀਚਰ ਸੀਗੇ, ਬਹੁਤ ਕੁਝ ਸਿੱਖਿਆ ਉਹਨਾਂ ਤੋਂ ਵੀ। ਟੀਚਰਾਂ ਨੇ ਸਾਨੂੰ ਬਹੁਤ ਵਧੀਆ ਮਿਹਨਤ ਕਰਾਈ ਤੇ ਬਹੁਤ ਕਹਿ ਲਈਏ ਕਿ ਜਿੱਥੇ ਬਾਕੀ ਵਿੱਦਿਆ ਉਹਨਾਂ ਤੋਂ ਲਈ ਅਸੀਂ, ਇਹ ਵੀ ਆਪਾਂ ਕਹਿ ਸਕਦੇ ਹਾਂ ਕਿ ਸਾਨੂੰ ਜੀ ਸਾਡੀ ਸਾਨੂੰ ਜੀਵਨ ਜਾਚ ਵੀ ਉਹਨਾਂ ਨੇ ਦੱਸੀ, ਤੇ ਇਸ ਤਰ੍ਹਾਂ ਮੇਰੀ ਵਿੱਦਿਆ ਦੀ ਜਿਹੜੀ ਉਹ ਸ਼ੁਰੂਆਤ ਹੋਈ।
ਜੀ। ਸੋ ਤੁਸੀਂ ਰਾਗੀ ਜਥੇ ਵਿੱਚ ਇੱਥੇ ਸੇਵਾਵਾਂ ਨਿਭਾਈਆਂ, ਤੁਸੀਂ ਬਤੌਰ ਸੰਗੀਤ ਅਧਿਆਪਕ ਇਸ ਵੇਲੇ ਇੱਥੇ ਬੱਚਿਆਂ ਨੂੰ ਕਹਿ ਲਓ ਕਿ ਵਿੱਦਿਆ ਦਾ ਦਾਨ ਦੇ ਰਹੇ ਹੋ। ਸਾਡੀ ਗੁਰਬਾਣੀ ਵੀ ਇਹ ਗੱਲ ਕਹਿੰਦੀ ਹੈ ਕਿ ਕਿਸੇ ਨੂੰ ਇੱਕ ਸ਼ਬਦ ਸਿਖਾਉਣਾ ਸੱਤ ਸੋਨੇ ਦੇ ਮੰਦਰ ਬਣਾਉਣ ਜਿੰਨਾ ਪੁੰਨ ਲੱਗਦਾ। ਸੋ ਤੁਸੀਂ ਤਾਂ ਬਹੁਤ ਸਾਰੇ ਬੱਚਿਆਂ ਨੂੰ ਬਹੁਤ ਵਾਰੀ ਕਹਿ ਲਓ ਕਿ ਵੀ ਵਿੱਦਿਆ ਦਾ ਦਾਨ ਬਹੁਤ ਸਾਲਾਂ ਤੋਂ ਦੇ ਰਹੇ ਹੋ। ਸੋ ਇਸ ਕਰਕੇ ਤੁਹਾਡਾ ਜਿਹੜਾ ਯੋਗਦਾਨ ਆ ਉਹ ਇਸ ਆਸ਼ਰਮ ਦੇ ਬੱਚਿਆਂ ਦੀ ਸਿਖਲਾਈ ਦੇ ਵਿੱਚ ਬਹੁਤ ਵੱਡਾ। ਸੋ ਅਸੀਂ ਕਹਿ ਲਓ ਕਿ ਮੈਂ ਖੁਦ ਵੀ ਇੱਥੋਂ ਦਾ ਪੁਰਾਣਾ ਵਿਦਿਆਰਥੀ ਹਾਂ ਤੇ ਤੁਹਾਡੇ ਕੋਲੋਂ ਵੀ ਅਸੀਂ ਸਿੱਖਦੇ ਰਹੇ ਹਾਂ, ਕਲਾਸਾਂ ਲਾਈਆਂ ਤੁਹਾਡੇ ਕੋਲ ਵੀ। ਸੋ ਸਮੁੱਚੇ ਜਿੰਨੇ ਵੀ ਲੋਕ ਤੁਹਾਡੇ ਕੋਲੋਂ ਸਿੱਖ ਕੇ ਜਾਂ ਇਸ ਆਸ਼ਰਮ ਕੋਲੋਂ ਕਹਿ ਲਓ ਰਹਿ ਕੇ ਇੱਥੇ ਸਿੱਖ ਕੇ ਤੇ ਕਾਮਯਾਬ ਹੋਏ ਆ, ਉਹਨਾਂ ਸਾਰਿਆਂ ਵੱਲੋਂ ਤੁਹਾਡਾ ਵੀ ਤੇ ਆਸ਼ਰਮ ਦਾ ਵੀ ਧੰਨਵਾਦ। ਸੋ ਜੇ ਆਪਾਂ ਗੱਲ ਕਰੀਏ ਕਿ ਇੱਥੋਂ ਕਿਹੜੇ-ਕਿਹੜੇ ਉਹ ਲੋਕ ਸਿੱਖ ਕੇ ਗਏ ਆ ਜਿਹੜੇ ਇਸ ਵੇਲੇ ਪ੍ਰਸਿੱਧ ਆ ਜਾਂ ਜਿਨ੍ਹਾਂ ਲੋਕਾਂ ਦਾ ਨਾਮ ਦੁਨੀਆ ਜਾਣਦੀ ਆ, ਉਹਨਾਂ ਕੁਝ ਬੰਦਿਆਂ ਬਾਰੇ ਤੁਸੀਂ ਸਾਨੂੰ ਜਾਣਕਾਰੀ ਦਿਓ।
ਇੱਥੋਂ ਇਸ ਆਸ਼ਰਮ ਦੇ ਵਿੱਚੋਂ ਭਾਈ ਸਾਹਿਬ ਭਾਈ ਗੁਰਮੇਜ ਸਿੰਘ ਜੀ, ਜਿਹੜੇ ਨੇ ਦਰਬਾਰ ਸਾਹਿਬ ਦੇ ਰਾਗੀ ਸੀਗੇ, ਬਲਾਇੰਡ ਸੀਗੇ, ਤੇ ਭਾਈ ਸਾਹਿਬ ਭਾਈ ਸੁਰਜਣ ਸਿੰਘ ਜੀ, ਇਹ ਮੇਰੇ ਤੋਂ ਪਹਿਲਾਂ ਜਾ ਚੁੱਕੇ ਸੀ।
ਜੀ, ਜੀ, ਜੀ,
ਭਾਈ ਗੁਰਮੇਜ ਸਿੰਘ ਜਿਹੜੇ ਆ ਇਹ ਵੀ ਮੇਰੇ ਤੋਂ ਪਹਿਲਾਂ ਜਾ ਚੁੱਕੇ ਸੀਗੇ।
ਜੀ।
ਤੇ ਮੈਂ ਜਦੋਂ ਇੱਥੇ ਦਾਖਲ ਹੋਇਆ ਉਦੋਂ ਇੱਥੇ ਇੱਥੋਂ ਗਏ ਸੀਗੇ ਤਬਲੇ ਤੇ ਭਾਈ ਚਰਨਜੀਤ ਸਿੰਘ ਜੀ, ਉਹ ਵੀ ਇਸ ਆਸ਼ਰਮ ਦੇ ਵਿੱਚੋਂ ਹੀ ਸਿੱਖ ਕੇ ਗਏ ਸੀਗੇ।
ਜੀ,
ਤੇ ਇਸ ਤੋਂ ਇਲਾਵਾ ਹੋਰ ਵੀ ਕਈ ਰਾਗੀ ਜਿਹੜੇ ਸੀਗੇ ਮੇਰੇ ਹੁੰਦਿਆਂ ਹੀ, ਭਾਈ ਸਤਨਾਮ ਸਿੰਘ ਜੀ ਇੱਥੋਂ ਸਿੱਖ ਕੇ ਦਰਬਾਰ ਸਾਹਿਬ ਉਸ ਸਾਈਟਡ ਸੀਗੇ ਵੈਸੇ, ਉਹਨਾਂ ਨੇ ਡਿਊਟੀ ਸ਼ੁਰੂ ਕੀਤੀ। ਤੇ ਜਿਹੜੇ ਮੇਰੇ ਨਾਲ ਵਿਦਿਆਰਥੀ ਸੀਗੇ ਉਹ ਭਾਈ ਦਲਵੀਰ ਸਿੰਘ ਜੀ ਜਿਹੜੇ ਇਸ ਵੇਲੇ ਯੂ ਐਸ ਏ 'ਚ ਆ, ਤੇ ਮੇਰੇ ਨਾਲ ਹੀ ਪੜ੍ਹਦੇ ਸੀ, ਮੇਰੇ ਨਾਲ ਹੀ ਉਹ ਕੀਰਤਨ ਸਿੱਖਦੇ ਸੀ। ਐਸ ਜੀ ਪੀ ਸੀ ਦੇ ਵਿੱਚ ਬਾਬਾ ਬਕਾਲਾ ਦੇ ਵਿੱਚ ਉਹਨਾਂ ਨੇ ਡਿਊਟੀ ਆਪਣੀ ਆਰੰਭ ਕੀਤੀ। ਭਾਈ ਨਵਤੇਜ ਸਿੰਘ ਜੀ ਜਿਹੜੇ ਅੱਜ ਉਸ ਦੁਨੀਆ ਤੇ ਨਹੀਂ ਹੈਗੇ, ਉਹ ਵੀ ਸ਼੍ਰੋਮਣੀ ਕਮੇਟੀ 'ਚ ਬਾਬੇ ਬਕਾਲਾ ਹੀ ਡਿਊਟੀ ਉਹਨਾਂ ਨੇ ਸ਼ੁਰੂ ਕੀਤੀ। ਭਾਈ ਅਮਰੀਕ ਸਿੰਘ ਜੀ ਮੇਰੇ ਨਾਲ ਦੇ ਵਿਦਿਆਰਥੀ ਸੀਗੇ, ਉਹ ਬਾਬਾ ਟੱਲ ਸਾਹਿਬ ਇਸ ਵੇਲੇ ਕੀਰਤਨ ਦੀ ਸੇਵਾ ਨਿਭਾ ਰਹੇ ਆ। ਭਾਈ ਗੁਰਮੇਲ ਸਿੰਘ ਜੀ ਮੇਰੇ ਗੁਰ ਭਾਈ ਆ, ਉਹ ਮੰਜੀ ਸਾਹਿਬ ਕੋਟਾਂ ਖੰਨੇ ਦੇ ਲਾਗੇ ਉੱਥੇ ਸਰਵਿਸ ਕਰਦੇ ਆ, ਕਰਦੇ ਰਹੇ ਆ।
ਤੇ ਹੋਰ ਕਾਫੀ ਸਾਡੇ ਭਾਈ ਅਵਤਾਰ ਸਿੰਘ ਜੀ ਤੇ ਭਾਈ ਕੁਲਵਿੰਦਰ ਸਿੰਘ ਜੀ ਅਨੰਦਪੁਰ ਸਾਹਿਬ ਕੀਰਤਨ ਦੀ ਸੇਵਾ ਕੀਤੀ ਉਹਨਾਂ ਨੇ। ਬਾਅਦ ਵਿੱਚ ਕਾਫੀ ਸਾਡੇ ਸਾਥੀ ਜਿਹੜੇ ਆ ਉਹ ਸਰਕਾਰੀ ਜੌਬ ਤੇ ਚਲੇ ਗਏ। ਤੇ ਇਸ ਤਰ੍ਹਾਂ ਕਰਕੇ ਭਾਈ ਬੰਤਾ ਸਿੰਘ ਜੀ ਉਹ ਤੇ ਇੱਥੇ ਜਿਹੜੀ ਆ ਰਾਗੀ ਜਥੇ ਦੀ ਡਿਊਟੀ ਕਰਦੇ ਰਹੇ ਆ। ਤੇ ਇਸ ਤਰ੍ਹਾਂ ਕਾਫੀ ਹੋਰ ਹੈਗੇ ਆ ਸਾਡੇ ਜਾਣਨ ਵਾਲੇ ਸੱਜਣ ਜਿਹੜੇ ਆ। ਭਾਈ ਸਕੱਤਰ ਸਿੰਘ ਜੀ ਸਾਡੇ ਟੀਚਰ, ਉਹ ਵੀ ਬਾਬਾ ਬਕਾਲਾ ਸਾਹਿਬ ਡਿਊਟੀ ਸ਼੍ਰੋਮਣੀ ਕਮੇਟੀ ਦੇ ਵਿੱਚ ਕਰਦੇ ਰਹੇ ਆ। ਸਾਡੇ ਪ੍ਰਿੰਸੀਪਲ ਜਿਹੜੇ ਜਿਨ੍ਹਾਂ ਤੋਂ ਅਸੀਂ ਪੜ੍ਹਦੇ ਰਹੇ ਆ, ਉਹ ਵੀ ਬਤੌਰ ਪ੍ਰਚਾਰਕ ਛਾਟਾ ਸਾਹਿਬ ਜਿਹੜੀ ਆ ਉਹ ਆਪਣੀ ਡਿਊਟੀ ਨਿਭਾਉਂਦੇ ਰਹੇ ਆ।
ਜੀ ਬਿਲਕੁਲ। ਤੇ ਜੇ ਆਪਾਂ ਸਮੁੱਚੇ ਆਸ਼ਰਮ ਦੇ ਵਿਦਿਆਰਥੀਆਂ ਦੀ ਗੱਲ ਕਰੀਏ ਕਿ ਜਿਵੇਂ ਰਾਗੀ ਸ਼ਕੀਨ ਸਿੰਘ ਜੀ, ਉਹ ਵੀ ਇਸ ਆਸ਼ਰਮ ਦੇ ਵਿਦਿਆਰਥੀ ਹੈ, ਸੋ ਉਹਨਾਂ ਦੇ ਨਾਲ ਵੀ ਤੁਸੀਂ ਜ਼ਰੂਰ ਰਹੇ ਹੋਗੇ।
ਹਾਂ, ਮੈਂ ਹਾਂ ਜੀ, ਮੈਂ ਅਸਲ ਵਿੱਚ ਉਹ ਗੱਲ ਹੈ ਨਾ ਕਿ ਮੈਂ ਬਲਾਈਂਡ ਦੇ ਬਾਰੇ ਪਹਿਲਾਂ ਦੱਸ ਰਿਹਾ ਸੀ।
ਸਾਹਿਬ ਹੋਣੀ, ਬਲਦੇਵ ਸਿੰਘ ਹੋਣੀ।
ਭਾਈ ਸ਼ਕੀਨ ਸਿੰਘ ਜੀ ਜਿਹੜੇ ਆ, ਇੱਥੇ ਭਾਈ ਵੀਰ ਸਿੰਘ ਗੁਰਮਤਿ ਵਿਦਿਆਲਾ ਜਿਹੜਾ ਉਹ ਭਾਈ ਵੀਰ ਸਿੰਘ ਦੇ ਨਾਂ ਸੇ ਉਹ ਨਾਂ ਤੇ ਉੱਨੀ ਸੌ ਅਠੱਤਰ ਚ ਸ਼ਾਇਦ ਜਾਂ ਉਨਾਸੀ ਚ ਖੁੱਲਾ ਸੀ, ਉੱਥੇ ਇੱਥੇ ਉਹਨਾਂ ਨੇ ਦਾਖਲਾ ਲਿਆ ਸੀ ਤੇ ਮੈਂ ਮੈਨੂੰ ਚੰਗੀ ਤਰ੍ਹਾਂ ਜਾਣਦੇ ਆ, ਬਹੁਤ ਚੰਗੇ ਸੁਭਾਅ ਦੇ ਮਾਲਕ ਆ ਕਹਿ ਲਈਏ ਆਪਾਂ। ਤੇ ਪਹਿਲਾਂ ਤੋਂ ਹੀ ਉਹ ਕੀਰਤਨ ਕਰਨਾ ਜਾਣਦੇ ਸੀ। ਇਸ ਆਸ਼ਰਮ ਚ ਬਤੌਰ ਹੈਡ ਰਾਗੀ ਕੀਰਤਨ ਦੀ ਡਿਊਟੀ, ਕੀਰਤਨ ਦੀ ਸੇਵਾ ਉਹਨਾਂ ਨੇ ਨਿਭਾਈ। ਭਾਈ ਬਲਦੇਵ ਸਿੰਘ ਜੀ ਵਡਾਲਾ, ਜਿਨ੍ਹਾਂ ਦੇ ਨਾਲ ਮੈਨੂੰ ਸੰਗਤ ਕਰਨ ਦਾ ਮੌਕਾ ਮਿਲਿਆ, ਮਤਲਬ ਮੇਰੇ ਸਹਾਇਕ ਜਦੋਂ ਬਣੇ ਆ ਉੱਨੀ ਸੌ ਤਰਿਆਨਵੇਂ ਚ ਤੇ ਮੈਂ ਉਦੋਂ ਮੱਧ ਪ੍ਰਦੇਸ਼ ਝਾਂਸੀ, ਝਾਂਸੀ ਤੋਂ ਸੱਤਰ ਅੱਸੀ ਕਿਲੋਮੀਟਰ ਜਾਂ ਇਸ ਤੋਂ ਵੱਧ ਟੀਕਮਗੜ੍ਹ ਉੱਥੇ ਡਿਊਟੀ ਕਰਨ ਗਿਆ ਸੀ।
ਜੀ, ਜੀ
ਮੇਰੇ ਨਾਲ ਬਤੌਰ ਸਹਾਇਕ ਉਹ ਗਏ ਸੀਗੇ।
ਜੀ।
ਉਸ ਤੋਂ ਬਾਅਦ ਹੋਰ ਵੀ ਅਲੱਗ-ਅਲੱਗ ਜਗ੍ਹਾ ਦੇ ਉੱਤੇ ਮੇਰੇ ਨਾਲ ਉਹ ਕੀਰਤਨ ਦੀ ਡਿਊਟੀ ਕਰਦੇ ਰਹੇ ਆ।
ਜੀ।
ਤੇ ਇਸ ਤੋਂ ਇਲਾਵਾ ਭਾਈ ਹਰਜੀਤ ਸਿੰਘ ਜੀ ਜਿਹੜੇ ਸ਼ਾਇਦ ਇਸ ਵੇਲੇ ਸ਼ਹੀਦਾਂ ਦੇ ਗੁਰਦੁਆਰਾ ਉੱਥੇ ਸ਼ਹੀਦਾਂ ਸਾਹਿਬ ਗੁਰਦੁਆਰੇ ਡਿਊਟੀ ਕਰ ਰਹੇ ਆ।
ਜੀ।
ਭਾਈ ਸਤਿੰਦਰਵੀਰ ਸਿੰਘ ਜੀ ਉਹ ਬਾਅਦ ਚ ਵੈਸੇ ਦਾਖਲ ਇੱਥੇ ਵਿਦਿਆਲਿਆ 'ਚ ਦਾਖਲਾ ਲਿਆ ਉਹਨਾਂ ਨੇ।
ਜੀ।
ਤੇ ਇਹ ਸਾਰੇ ਰਾਗੀ ਸਿੰਘ ਜਿਹੜੇ ਆ ਮਤਲਬ ਇਸ ਆਸ਼ਰਮ ਦੇ ਜਿਹੜੇ ਇੱਥੋਂ ਗਏ ਆ। ਹੋਰ ਵੀ ਇੱਥੋਂ ਇੱਥੇ ਇੱਕ ਭਾਈ ਬਲਜਿੰਦਰ ਸਿੰਘ ਜੀ, ਉਹ ਸ਼ਾਇਦ ਪਤਾ ਨਹੀਂ ਬਾਬਾ ਬਕਾਲਾ ਸਾਹਿਬ ਡਿਊਟੀ ਕਰਦੇ ਰਹੇ ਆ।
ਜੀ।
ਤੇ ਉਹਨਾਂ ਦੇ ਨਾਲ ਤਬਲਾ ਵਜਾਉਂਦੇ ਸੀ ਭਾਈ ਕੁਲਵਿੰਦਰ ਸਿੰਘ ਜੀ ਜਿਹੜੇ ਬਾਹਰ ਆ ਇਸ ਵੇਲੇ। ਇਹ ਸਾਈਟਡ ਲੋਕ ਨੇ ਸਾਰੇ ਇਹ ਇਸੇ ਕਹਿ ਲੈ ਕਿ ਆਸ਼ਰਮ ਦੀ ਫੁਲਵਾੜੀ ਦੇ ਫੁੱਲ ਆ ਇੱਥੋਂ ਹੀ ਕੀਰਤਨ ਦੀ ਵਿੱਦਿਆ ਲਈ ਤੇ ਦਾਸ ਦੇ ਨਾਲ ਉਹਨਾਂ ਦਾ ਚੰਗਾ ਸੰਬੰਧ ਰਿਹਾ।
ਜੀ। ਜੀ।
ਤੇ ਮੇਰੇ ਨਾਲ ਲਗਭਗ ਉਹ ਸ਼ਾਇਦ ਕਿਤੇ ਕਦੀ ਨਾ ਕਦੀ ਕੀ ਤਬਲੇ ਦੀ ਜਾਂ ਸਾਈਡ ਤੇ, ਮੈਨੂੰ ਇਹ ਮਾਣ ਆ ਕਿ ਇਹ ਸਾਰੇ ਜਿੰਨੇ ਬੰਦੇ ਦੇ ਨਾਂ ਲਏ ਆ, ਇਹ ਇਹਨਾਂ ਤੋਂ ਬਹੁਤੇ ਜਿਹੜੇ ਆ ਮੇਰੇ ਨਾਲ ਕਹਿ ਲਓ ਜਾਂ ਮੈਂ ਉਹਨਾਂ ਨਾਲ ਸੰਗਤ ਕੀਤੀ ਆ ਜਾਂ ਮੇਰੇ ਨਾਲ ਉਹਨਾਂ ਨੇ ਸੰਗਤ ਕੀਤੀ ਆ।
ਜੀ ਜੀ।
ਤੇ ਭਾਈ ਰਣਜੀਤ ਸਿੰਘ ਜੀ ਉਹ ਬਲਾਈਂਡ ਨੇ, ਉਹ ਸ਼ਾਇਦ ਸ਼ਹੀਦਾਂ ਦੇ ਡਿਊਟੀ ਕਰਦੇ ਆ, ਗੁੱਲੂ ਕਰਕੇ ਉਹਨਾਂ ਨੂੰ ਇੱਥੇ ਕਹਿੰਦੇ ਹੁੰਦੇ ਸੀਗੇ।
ਜੀ।
ਤੇ ਕਾਫੀ ਸਮਾਂ ਇੱਥੇ ਆਸ਼ਰਮ ਚ ਮੇਰੇ ਨਾਲ ਸਹਾਇਕ ਦੀ ਡਿਊਟੀ ਉਹ ਕਰਦੇ ਰਹੇ ਆ।
ਜੀ।
ਤੇ ਇਸ ਤਰ੍ਹਾਂ ਹੋਰ ਵੀ ਕਾਫੀ ਸੱਜਣ ਇਦਾਂ ਦੇ ਹੈਗੇ ਆ ਜਿਹਨਾਂ ਨੇ ਜਿਹੜੇ ਇੱਥੋਂ ਸਿੱਖ ਕੇ ਬਾਹਰ ਜਾ ਕੇ ਕੀਰਤਨ ਦੀ ਜਿਹੜੀ ਹੈ ਸੇਵਾ ਨਿਭਾ ਰਹੇ ਆ।
ਜੀ।
ਸੋ ਬੇਸ਼ੱਕ ਇਹ ਵੀਡੀਓ ਵਿੱਚ ਰੁਕ ਗਈ ਜਾਂ ਬਹੁਤ ਸਾਰੀਆਂ ਸਮੱਸਿਆਵਾਂ ਸਾਨੂੰ ਅੱਜ ਸਟ੍ਰੀਮ ਕਰਨ ਚ ਆਈਆਂ, ਇੱਕ ਪ੍ਰੋਗਰਾਮ ਟਾਈਮ ਦੇ ਟਾਈਮ ਬਣਿਆ, ਸੋ ਬਹੁਤਾ ਇਹਦਾ ਲਿੰਕ ਵੀ ਅਸੀਂ ਨਹੀਂ ਲੋਕਾਂ ਨਾਲ ਸਾਂਝਾ ਕਰ ਸਕੇ। ਸੋ ਬੇਸ਼ੱਕ ਅੱਜ ਇਹ ਪ੍ਰੋਗਰਾਮ ਜਨਤਾ ਨੂੰ ਆਪਾਂ ਨਹੀਂ ਜੋੜ ਸਕੇ, ਪਰ ਇਹ YouTube ਤੇ ਰਹੂਗਾ। ਸੋ ਜਿਹੜਾ ਬੰਦਾ ਜਦੋਂ ਵੀ ਇਸ ਵੀਡੀਓ ਨੂੰ ਸੁਣੇ, ਦੋ ਸਾਡੀਆਂ ਬੇਨਤੀਆਂ, ਇੱਕ ਤੇ ਜਦੋਂ ਵੀ ਉਹਨਾਂ ਦਾ ਟਾਈਮ ਲੱਗੇ ਆਸ਼ਰਮ ਨੂੰ ਵਿਜ਼ਿਟ ਜ਼ਰੂਰ ਕਰਨ। ਇੱਕ ਜੇਕਰ ਕਿਤੇ ਉਹ ਕੋਈ ਯਤੀਮ ਬੱਚਾ ਦੇਖਣ ਤਾਂ ਉਹਨੂੰ ਦਾਖਲ ਇੱਥੇ ਜ਼ਰੂਰ ਕਰਵਾਉਣ ਦੀ ਕਿਰਪਾਲਤਾ ਕਰਨ, ਜਾਂ ਕਿਤੇ ਵੀ ਉਹ ਨੇਤਰਹੀਣ ਬੱਚਾ ਦੇਖਣ ਉਹ ਆਸ਼ਰਮ ਦੇ ਵਿੱਚ ਜ਼ਰੂਰ ਪਹੁੰਚਾਉਣ ਦੀ ਕੋਸ਼ਿਸ਼ ਕਰਨ। ਛੇਹਰਟਾ ਰੋਡ ਤੇ ਇਹ ਕਹਿ ਲਓ ਕਿ ਆਸ਼ਰਮ ਸਥਿਤ ਆ, ਰੇਲਵੇ ਵਰਕਸ਼ਾਪ ਦੇ ਸਾਹਮਣੇ, ਸਟੇਸ਼ਨ ਤੋਂ ਲਗਭਗ ਡੇਢ ਕਿਲੋਮੀਟਰ ਪੁਤਲੀ ਘਰ ਸਾਈਡ ਨੂੰ ਤੇ ਪੁਤਲੀ ਘਰ ਮੇਨ ਚੌਂਕ ਤੋਂ ਲਗਭਗ ਦੋ ਸੌ ਮੀਟਰ ਪਿੱਛੇ ਨੈਸ਼ਨਲ ਬੈਂਕ ਦੇ ਨਾਲ ਇਹ ਬਿਲਡਿੰਗ ਆ ਆਸ਼ਰਮ ਦੀ। ਸੋ ਨੇਤਰਹੀਣ ਬੱਚਾ ਹੋਵੇ ਜਾਂ ਕੋਈ ਯਤੀਮ ਬੱਚਾ ਹੋਵੇ, ਜ਼ਰੂਰ ਇੱਥੇ ਤੁਸੀਂ ਪਹੁੰਚਾਉਣ ਦੀ ਕਿਰਪਾਲਤਾ ਕਰਿਓ। ਸੋ ਜੇ ਵੀਡੀਓ ਸਾਡੀ ਕਿਸੇ ਦਾਨੀ ਸੱਜਣ ਤੱਕ ਵੀ ਪਹੁੰਚੇ ਤੇ ਆਸ਼ਰਮ ਦੇ ਵਿੱਚ ਜ਼ਰੂਰ ਵਿਜ਼ਿਟ ਕਰਿਓ, ਕਿਉਂਕਿ ਆਪਾਂ ਬਹੁਤ ਥਾਵਾਂ ਤੇ ਪੈਸਾ ਵੀ ਖਰਚਦੇ ਹਾਂ, ਲੇਕਿਨ ਜਿੰਨੇ ਵੀ ਪੈਸਾ ਇੱਥੇ ਖਰਚਿਆ ਉਹ ਸੱਚਮੁੱਚ ਹੀ ਕਿਸੇ ਭਲਾਈ ਦੇ ਕਾਰਜਾਂ ਤੇ ਲੱਗਦਾ। ਉਹ ਉਹਨਾਂ ਬੱਚਿਆਂ ਦੇ ਕੱਪੜਿਆਂ ਤੇ, ਬੱਚਿਆਂ ਦੀ ਐਜੂਕੇਸ਼ਨ ਤੇ, ਬੱਚਿਆਂ ਦੇ ਖਾਣੇ ਦਾਣੇ ਤੇ ਉਹ ਸਾਰਾ ਪੈਸਾ ਜਿਹੜਾ ਇਨਵੈਸਟ ਹੁੰਦਾ। ਸੋ ਆਪਾਂ ਇਸ ਵੇਲੇ ਗੱਲ ਕਰ ਰਹੇ ਹਾਂ ਮਹਿੰਦਰ ਸਿੰਘ ਭਾਜੀ ਦੇ ਨਾਲ। ਸੋ ਭਾਈ ਸਾਹਿਬ, ਹੁਣ ਤੁਸੀਂ ਬਤੌਰ ਇੱਥੇ ਸੰਗੀਤ ਅਧਿਆਪਕ ਕਿੰਨੇ ਬੱਚੇ ਤੁਹਾਡੇ ਕੋਲੋਂ ਸਿੱਖਿਆ ਜਿਹੜੀ ਉਹ ਲੈ ਰਹੇ ਆ ਜੀ?
ਇਸ ਵੇਲੇ ਮੇਰੇ ਕੋਲ ਸਾਈਟਡ ਬੱਚੇ ਪਾ ਕੇ ਕੋਈ ਅਹ ਜਿਹਨੂੰ ਕਹਿੰਦੇ, ਕਿਉਂਕਿ ਸਾਡੀਆਂ ਕਲਾਸਾਂ ਦੋ ਆ ਥੱਲੇ ਸੰਗੀਤ ਦੀਆਂ ਦੋ ਕਲਾਸਾਂ ਲੱਗਦੀਆਂ ਤੇ ਨਾਲ ਨਾਲ ਗੱਤਕੇ ਉਹ ਜਿਹੜੀਆਂ ਸੰਥਿਆ ਕਲਾਸ ਵੀ ਨਾਲ ਚੱਲਦੀ ਆ ਤੇ ਤਬਲਾ ਕਲਾਸ ਵੀ ਨਾਲ ਚੱਲਦੀ ਆ ਤੇ ਗੱਤਕਾ ਕਲਾਸ ਵੀ ਨਾਲ ਚੱਲਦੀ ਹੈ।
ਜੀ, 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 ਜੀ,
ਤੇ ਮੇਰੇ ਕੋਲ ਕੋਈ ਪੈਂਤੀ ਚਾਲੀ ਦੇ ਕਰੀਬ ਬੱਚੇ ਇਸ ਵੇਲੇ ਹੈਗੇ ਆ।
ਜੀ ਜੀ।
ਪਹਿਲਾਂ ਮੈਂ ਕੱਲਾ ਕਲਾਸ ਲਾਉਂਦਾ ਸੀ, ਜਦੋਂ ਉਹ ਉਹ ਦੋ ਹਜ਼ਾਰ ਇੱਕ ਚ ਮੈਂ ਕਲਾਸ ਸ਼ੁਰੂ ਕੀਤੀ ਆ ਉਦੋਂ ਮੇਰੀ ਕਲਾਸ ਦਾ ਸਮਾਂ ਜਿਹੜਾ ਸੀ ਇੱਕ ਵਜੇ ਤੋਂ ਲੈ ਕੇ ਪੰਜ ਵਜੇ ਤੱਕ ਹੁੰਦਾ ਸੀ।
ਜੀ, ਜੀ।
ਉਦੋਂ ਇੱਕੋ ਹੀ ਕਲਾਸ ਹੁੰਦੀ ਸੀ, ਪਰ ਕਿਉਂਕਿ ਹੁਣ ਫਿਰ ਉਸ ਤੋਂ ਬਾਅਦ ਜਿਉਂ ਜਿਉਂ ਬੱਚੇ ਵਧੇ, ਪ੍ਰਬੰਧਕਾਂ ਨੇ ਮੈਨੇਜਮੈਂਟ ਨੇ ਟੀਚਰ ਵਧਾ ਦਿੱਤੇ ਤੇ ਇਸ ਵੇਲੇ ਮੇਰੇ ਕੋਲ ਲਗਭਗ ਤੀਹ ਪੈਂਤੀ ਪੈਂਤੀ ਚਾਲੀ ਦੇ ਕਰੀਬ ਬੱਚੇ ਜਿਹੜੇ ਆ ਉਹ ਕਲਾਸ ਦੇ ਵਿੱਚ ਹੈਗੇ ਆ, ਸਾਈਟਡ ਬੱਚੇ ਪਾ ਕੇ।
ਜੀ, ਜੀ। ਚਲੋ ਬਹੁਤ ਵਧੀਆ ਜੀ, ਤੁਸੀਂ ਬਹੁਤ ਪੁੰਨ ਵਾਲਾ ਕੰਮ ਕਰ ਰਹੇ ਹੋ। ਕਿਸੇ ਨੂੰ ਪੈਰਾਂ ਸਿਰ ਕਰਨਾ, ਕਿਸੇ ਨੂੰ ਕਾਮਯਾਬ ਕਰਨਾ, ਇਹ ਇੱਕ ਬਹੁਤ ਵੱਡਾ ਉਪਰਾਲਾ ਵਾ। ਸੋ ਇਦਾਂ ਹੀ ਤੁਸੀਂ ਸੇਵਾ 'ਚ ਲੱਗੇ ਰਹੋ। ਪਰਮਾਤਮਾ ਅੱਗੇ ਸਾਡੀ ਇਹ ਅਰਦਾਸ ਆ ਕਿ ਤੁਸੀਂ ਵੀ ਸੇਵਾ ਕਰਦੇ ਰਹੋ ਇਸੇ ਤਰੀਕੇ ਨਾਲ ਤੇ ਬੱਚੇ ਵੀ ਸਿੱਖ ਕੇ ਜ਼ਰੂਰ ਕਾਮਯਾਬ ਹੋਣ। ਜਿਹੜੇ ਅੱਜ ਇੱਥੇ ਸਮਾਂ ਕੱਢ ਰਹੇ ਆ, ਉਹਨਾਂ ਲਈ ਸਾਡੀ ਦਿਲੀ ਅਰਦਾਸ ਆ ਕਿ ਉਹ ਜ਼ਰੂਰ ਕਿਤੇ ਨਾ ਕਿਤੇ ਜ਼ਿੰਦਗੀ 'ਚ ਕਿਸੇ ਮੁਕਾਮ ਤੇ ਪਹੁੰਚਣ। ਸੋ ਸਾਡੇ ਵੇਖਣ ਵਾਲਿਆਂ ਨੂੰ ਅਗਰ ਤੁਸੀਂ ਕੋਈ ਸੰਦੇਸ਼ ਦੇਣਾ ਚਾਹੋ ਤਾਂ।
ਦੇਖੋ ਜੀ, ਇਹ ਸੰਸਥਾ ਇਸ ਸੰਸਥਾ ਦੇ ਵਿੱਚ ਮਤਲਬ ਜਿਵੇਂ ਸਾਰੇ ਜਾਣਦੇ ਹੀ ਆ ਕਿ ਇਸ ਆਸ਼- ਇਸ ਸੰਸਥਾ ਦੇ ਵਿੱਚ ਜਿਹੜੇ ਅਨਾਥ ਬੱਚੇ ਆ, ਉਹਨਾਂ ਨੂੰ ਪੜ੍ਹਾਇਆ ਜਾਂਦਾ ਤੇ ਅ, ਕੀਰਤਨ ਦੀ ਵਿੱਦਿਆ ਤੇ ਬਾਕੀ ਪੜ੍ਹਾਈ ਨੇਤਰਹੀਣਾਂ ਨੂੰ ਵੀ ਕਰਾਈ ਜਾਂਦੀ ਆ। ਤੇ ਇਸ ਲਈ ਇੱਥੇ ਜ਼ਰੂਰ ਆ ਕੇ ਉਹ ਦੇਖਣ, ਇਸ ਸੰਸਥਾ ਦੇ ਵਿੱਚ, ਇਸ ਸੰਸਥਾ ਨੂੰ ਆ ਕੇ ਦੇਖਣ। ਤੇ ਬਾਕੀ ਜਿਵੇਂ ਤੁਸੀਂ ਦੱਸਿਆ ਹੀ ਆ ਕਿ ਜੇ ਨੇਤਰਹੀਣ ਬੱਚਾ ਜੇ ਕਿਤੇ ਹੈ ਆ ਤਾਂ ਉਹਨੂੰ ਇਸ ਸੰਸਥਾ ਦੇ ਵਿੱਚ ਦਾਖਲ ਕਰਾਉਣ, ਤਾਂ ਕਿ ਉਹ ਆਪਣੀ ਜਿਹੜੇ ਆਉਣ ਵਾਲਾ ਭਵਿੱਖ ਆ ਉਹਦਾ ਉਹ ਉਜਵਲ ਹੋ ਸਕੇ। ਤੇ ਇਹੋ ਹੀ ਮੇਰਾ ਮੈਸੇਜ ਹੈ ਕਿ ਇਸ ਸੰਸਥਾ ਨੂੰ ਜ਼ਰੂਰ ਦੇਖਣ, ਆ ਕੇ ਜ਼ਰੂਰ ਇੱਥੇ ਸਾਰਾ ਦੇਖਣ ਤੇ ਅੱਗੇ ਤੋਂ ਅੱਗੇ ਦਾ ਪ੍ਰਚਾਰ ਹੋਣਾ ਚਾਹੀਦਾ।
ਸੋ ਇਸ ਵੇਲੇ ਸਾਨੂੰ ਕਮੈਂਟ ਕਰ ਰਹੇ ਆ ਜੀ ਬਰਨਬਾਸ ਗਿੱਲ, ਲਵ ਅੰਮ੍ਰਿਤਸਰ ਅਤੇ ਹੋਰ ਵੀ ਦੇਖਣ ਵਾਲੇ ਕੁਝ ਲੋਕ ਜੁੜੇ ਆ। ਜ਼ਰੂਰ ਕਮੈਂਟ ਕਰਦੇ ਰਹੋ, ਅਸੀਂ ਤੁਹਾਡੇ ਨਾਲ ਗੱਲਬਾਤ ਜ਼ਰੂਰ ਸਾਂਝੀ ਕਰਾਂਗੇ। ਸੋ ਲਵਪ੍ਰੀਤ ਸਿੰਘ ਦਾ ਆਇਆ ਜੀ ਸਾਨੂੰ ਕਮੈਂਟ, ਅੰਮ੍ਰਿਤਪਾਲ ਸਿੰਘ ਸੰਧੂ ਦਾ ਕਮੈਂਟ ਸਾਨੂੰ ਆਇਆ ਜੀ। ਸੋ ਬਾਕੀ ਜਿਹੜੇ ਹੋਰ ਵੀ ਦੋਸਤ ਵੇਖ ਰਹੇ ਆ, ਸਭ ਦਾ ਧੰਨਵਾਦ। ਸੋ ਭਾਈ, ਤੁਹਾਡੇ ਨਾਲ ਗੱਲਬਾਤ ਕੀਤੀ, ਬਹੁਤ ਚੰਗਾ ਲੱਗਾ। ਤੁਸੀਂ ਕੋਈ ਸੰਦੇਸ਼ ਅਹ, ਦੇ ਰਹੇ ਸੀ ਆਸ਼ਰਮ ਬਾਰੇ?
ਹਾਂ, ਮੈਂ ਇਹੋ ਹੀ ਕਹਿ ਰਿਹਾ ਸੀ ਕਿ ਇਸ ਇਹ ਆਸ਼ਰਮ ਜਿਹੜਾ ਹੈ, ਇਹ ਆਸ਼ਰਮ ਜਿਹੜਾ ਉਹ ਸੰਸਥਾ ਚੱਲਦੀ ਹੈ, ਦਾਨੀਆਂ ਦੇ ਸਿਰ ਤੇ ਚੱਲਦੀ ਹੈ ਇਹ।
ਜੀ।
ਤੇ ਇਹਨੂੰ ਵੱਧ ਤੋਂ ਵੱਧ ਜੇ ਇਹਨੂੰ ਆ ਕੇ ਇਸ ਸੰਸਥਾ ਨੂੰ ਦੇਖਣ ਸਾਡੇ ਦਰਸ਼ਕ ਜਿਹੜੇ ਜਿਸ ਤੇ ਤੁਸੀਂ ਇਹ ਪ੍ਰੋਗਰਾਮ ਕਰ ਰਹੇ ਹੋ ਇਸ ਵੇਲੇ, ਤੇ ਬਾਕੀ ਇੱਥੇ ਆ ਕੇ ਦੇਖਣ ਤੇ ਅਗਰ ਕੋਈ ਬਲਾਈਂਡ ਬੱਚਾ ਮਿਲਦਾ ਤੇ ਉਹਨੂੰ ਇੱਥੇ ਜ਼ਰੂਰ ਭੇਜਣ।
ਜੀ।
ਤੇ ਇਹੋ ਹੀ ਆ ਕਿਉਂਕਿ ਸਭ- ਅ, ਮੈਂ ਇੰਡੀਆ ਦੇ ਵਿੱਚ ਮੈਂ ਤੇ ਕਹੂੰਗਾ ਤੇ ਸਾਡੇ ਪੰਜਾਬ 'ਚ ਖਾਸ ਕਰਕੇ ਇੱਕ ਨੰਬਰ ਦੀ ਇਹ ਸੰਸਥਾ ਆ, ਜਿਹੜੀ ਕਿ ਮਤਲਬ ਏਡੀ ਵੱਡੀ ਔਰ ਏਡੀ ਵੱਡੀ ਸੇਵਾ ਇੱਥੇ ਜ- ਜਿਹੜਾ ਬੱਚਿਆਂ ਨੂੰ ਸਾ ਦੀ ਸਾਂਭ ਸੰਭਾਲ ਦਾ ਕੀਤਾ ਗਿਆ। ਤੇ ਇਹਦਾ ਜ਼ਰੂਰ ਉਹ ਆ ਕੇ ਇਹਦਾ ਵਿਜ਼ਿਟ ਕਰਨ ਤੇ ਇਹਨੂੰ ਦੇਖਣ ਤੇ ਇਹਦਾ ਵੱਧ ਤੋਂ ਵੱਧ ਪ੍ਰਚਾਰ ਹੋਣਾ ਚਾਹੀਦਾ।
ਜੀ।
ਤੇ ਬੱਚੇ ਜਿਹੜੇ ਕੋਈ ਸਾਈਟਡ ਬੱਚੇ ਵੀ ਜਿਨ੍ਹਾਂ ਨੂੰ ਕਦੇ ਉਹਨਾਂ ਦਾ ਪੜ੍ਹਾਈ ਦਾ ਪ੍ਰਬੰਧ ਨਹੀਂ ਹੁੰਦਾ, ਉਹ ਵੀ ਇੱਥੇ ਆਉਣ।
ਜੀ।
ਇਹੋ ਹੀ ਮੇਰਾ ਕਹਿਣਾ ਹੈ ਇਹਦੇ ਤੇ।
ਸੋ ਬਹੁਤ ਬਹੁਤ ਤੁਹਾਡਾ ਧੰਨਵਾਦ ਜੀ, ਤੁਸੀਂ ਆਪਣੇ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਸਾਨੂੰ ਆਸ਼ਰਮ ਬਾਰੇ ਤੇ ਆਪਣੇ ਸਾਰੇ ਪੁਰਾਣੇ ਜੀਵਨ ਬਾਰੇ ਤੇ ਆਸ਼ਰਮ ਦੇ ਵਿੱਚ ਰਹੇ ਲੋਕਾਂ ਬਾਰੇ ਸਾਡੇ ਨਾਲ ਤੁਸੀਂ ਵਿਸਥਾਰ ਦੇ ਵਿੱਚ ਸਾਰੀਆਂ ਗੱਲਾਂ ਸਾਂਝੀਆਂ ਕੀਤੀਆਂ। ਸੋ ਇਹਦੇ ਲਈ ਤੁਹਾਡੇ ਬੇਹੱਦ ਮਸ਼ਕੂਰ ਹਾਂ, ਬਹੁਤ ਬਹੁਤ ਧੰਨਵਾਦ ਤੁਹਾਡਾ ਜੀ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਮੇਰੇ ਵੱਲੋਂ ਵੀ ਬਹੁਤ ਬਹੁਤ ਧੰਨਵਾਦ ਹੈ ਜੀ ਤੁਹਾਡਾ ਕਿ ਤੁਸੀਂ ਇਹ ਮੌਕਾ ਦਿੱਤਾ ਤੇ ਇਸ ਮੌਕੇ ਤੇ ਆਪਣੀ ਜਿੰਨੀ ਕੁ ਗੱਲ ਆਪਾਂ ਰੱਖ ਸਕਦੇ ਸੀ, ਕਿਉਂਕਿ ਵਿੱਚ ਬੰਦ ਹੋ ਗਿਆ ਤੇ ਉਹ ਗ- ਜਿਹੜੀ ਗੱਲਬਾਤ ਦੀ ਲੜੀ ਸੀ ਉਹ ਟੁੱਟ ਗਈ ਅਸਲ ਵਿੱਚ।
ਜੀ। ਬਿਲਕੁਲ ਬਿਲਕੁਲ।
ਤੇ ਚਲੋ ਬਹੁਤ ਬਹੁਤ ਧੰਨਵਾਦ ਜੀ ਮੇਰੇ ਵੱਲੋਂ ਵੀ ਤੇ ਮੇ- ਮੇਰੇ ਮੈਂ- ਮੇਰੇ ਵ- ਮੈਂ- ਮੈਨੂੰ ਵੀ ਇੱਥੇ ਗੱਲਬਾਤ ਕਰਨ ਦਾ ਮੌਕਾ ਮਿਲਿਆ।
ਜੀ।
ਤੇ ਬਹੁਤ ਬਹੁਤ ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਆਪਾਂ ਜਿਵੇਂ ਗੱਲਬਾਤ ਕਰ ਰਹੇ ਸੀ ਮਹਿੰਦਰ ਸਿੰਘ ਭਾਜੀ ਉਹਨਾਂ ਨਾਲ, ਹੁਣ ਆਪਾਂ ਵਾਪਸੀ ਦੀ ਤਿਆਰੀ ਕੀਤੀ ਹੈ। ਇੱਧਰੋਂ ਤੁਹਾਨੂੰ ਕੁਝ ਵਿਖਾ ਕੇ ਏਰੀਆ ਤੇ ਫਿਰ ਆਪਾਂ ਪ੍ਰੋਗਰਾਮ ਨੂੰ ਸਮਾਪਤ ਕਰਾਂਗੇ। ਸੋ ਬਹੁਤ ਸਾਰੀਆਂ ਸਮੱਸਿਆਵਾਂ ਇੰਟਰਨੈਟ ਦੀਆਂ, ਜਾਂ ਕਹਿ ਲਓ ਕਿ ਅਚਾਨ ਅਚਾਨਕ ਹੀ ਬਿਲਕੁਲ ਪ੍ਰੋਗਰਾਮ ਟਾਈਮ ਦੇ ਟਾਈਮ ਹੀ ਬਣਿਆ ਸੀ ਇਹ, ਤੇ ਉਸ ਪ੍ਰੋਗਰਾਮ ਦਾ ਬਣਨ ਦਾ ਕਰਕੇ ਪ੍ਰਬੰਧ ਵੀ ਪੁਖਤਾ ਨਹੀਂ ਹੋ ਸਕੇ ਤੇ ਨਾ ਹੀ ਬਹੁਤਾ ਇਹਦਾ ਕਹਿ ਲਓ ਕਿ ਵਿੱਚੋਂ ਲਿੰਕ ਟੁੱਟਣ ਨਾਲ ਵੀ ਕੰਮ ਖਰਾਬ ਹੋ ਗਿਆ ਕਾਫੀ। ਸੋ ਹੁਣ ਆਪਾਂ ਜਿਵੇਂ ਕਿ ਆਸ਼ਰਮ ਦੇ ਬਿਲਕੁਲ ਸੈਂਟਰ ਦੇ ਵਿੱਚ ਜਾ ਰਹੇ ਹਾਂ। ਸੋ ਰਾਈਟ ਸਾਈਡ ਤੇ ਮੇਰੇ ਗਰਾਊਂਡ ਹੈ ਤੇ ਖੱਬੇ ਬੰਨੇ ਬਿਲਡਿੰਗ ਆ ਮੇਰੇ। ਸੋ ਆਪਾਂ ਗੇਟ ਵਾਲੇ ਪਾਸੇ ਨੂੰ ਜਾ ਰਹੇ ਹਾਂ ਇਸ ਵੇਲੇ। ਸੋ ਗੁਰਦੁਆਰਾ ਸਾਹਿਬ ਜਿਵੇਂ ਕਿ ਆਪਾਂ ਸ਼ੁਰੂ ਦੇ ਵਿੱਚ ਤੁਹਾਨੂੰ ਦਿਖਾਇਆ ਸੀ ਕਿ ਮੈਂ ਉਦੋਂ ਐਂਟਰੀ ਦੇ ਵਿੱਚ ਹੀ ਗੇਟ ਦੇ ਨਾਲ ਹੀ ਗੁਰਦੁਆਰਾ ਸਾਹਿਬ ਸੀ। ਸੋ ਆਪਾਂ ਗੁਰਦੁਆਰਾ ਸਾਹਿਬ ਵੱਲ ਨੂੰ ਇਸ ਵੇਲੇ ਜਾ ਰਹੇ ਹਾਂ। ਸੋ ਇੱਧਰ ਹੁਣ ਜਦੋਂ ਆਪਾਂ ਤੁਰੇ ਜਾ ਰਹੇ ਹਾਂ, ਲੰਗਰ ਦੀ ਬਿਲਡਿੰਗ ਆ। ਸੋ ਆ ਗੇਟ ਆ ਗਿਆ ਲੰਗਰ ਵਾਲੀ ਬਿਲਡਿੰਗ ਦਾ ਤੇ ਰਾਈਟ ਸਾਈਡ ਤੇ ਗਰਾਊਂਡ ਆ ਮੇਰੇ। ਸੋ ਅੱਗੇ ਆਪਣੇ ਰਾਈਟ ਸਾਈਡ ਤੇ ਗੁਰਦੁਆਰਾ ਸਾਹਿਬ ਜਿਹੜਾ ਉਹ ਸਥਿਤ ਆ। ਸੋ ਇੱਥੇ ਇਸ ਵੇਲੇ ਬੱਚੇ ਜਿਹੜੇ ਆ, ਜਿਹੜੇ ਇੱਥੋਂ ਕੀਰਤਨ ਸਿੱਖਦੇ ਆ, ਉਹ ਇਸ ਵੇਲੇ ਕੀਰਤਨ ਕਰ ਰਹੇ ਆ। ਉਹਨਾਂ ਨੇ ਕਹਿ ਲਓ ਕਿ ਜੋ ਜੋ ਕਲਾਸਾਂ ਦੇ ਵਿੱਚ ਸਿੱਖਿਆ ਹੁੰਦਾ, ਹਾਂ, ਸੋ ਉਹਨਾਂ ਨੇ ਇਸ ਗੁਰਦੁਆਰੇ ਦੇ ਵਿੱਚ ਉਹਨਾਂ ਸ਼ਬਦਾਂ ਨੂੰ ਪੜ੍ਹ ਕੇ ਜਾਂ ਜਿਨ੍ਹਾਂ ਨੂੰ ਪਾਠ ਯਾਦ ਆ, ਉਹ ਪਾਠ ਵੀ ਇੱਥੇ ਬੱਚੇ ਹੀ ਕਰਦੇ ਆ। ਸੋ ਆਪਾਂ ਗੁਰਦੁਆਰਾ ਸਾਹਿਬ ਦੇ ਅੰਦਰ ਜਿਹੜਾ ਉਹ ਚੱਲਦੇ ਹਾਂ ਜੀ। ਇਸ ਵੇਲੇ ਐਂਟਰੀ ਕਰ ਰਹੇ ਸੀ ਗੁਰਦੁਆਰਾ ਸਾਹਿਬ ਦੇ ਵਿੱਚ। ਸੋ ਗੁਰਦੁਆਰਾ ਸਾਹਿਬ ਵੱਲ ਅਸੀਂ ਆ ਚੁੱਕੇ ਹਾਂ। ਐਂਟਰੀ ਸਾਡੀ ਗੁਰਦੁਆਰਾ ਸਾਹਿਬ ਦੇ ਵਿੱਚ ਹੋ ਰਹੀ ਹੈ। ਸੋ ਸੰਗਤ ਸਾਰੀ ਤੁਸੀਂ ਦੇਖ ਰਹੇ ਹੋ, ਗੁਰਦੁਆਰਾ ਸਾਹਿਬ ਦੇ ਵਿੱਚ ਇਸ ਵੇਲੇ ਮੈਂ ਪਹੁੰਚ ਚੁੱਕਾ। ਸੋ ਸਾਰੇ ਬੱਚੇ ਇੱਥੇ ਬੈਠੇ ਤੁਸੀਂ ਦੇਖ ਰਹੇ ਹੋ। ਸੋ ਕੀਰਤਨ ਚੱਲ ਰਿਹਾ ਇਸ ਵੇਲੇ ਇੱਥੇ।
ਆਏ ਦੁਖ
ਰਹਿਰਾਸ ਸਾਹਿਬ ਦਾ ਟਾਈਮ ਹੋ ਰਿਹਾ, ਰਹਿਰਾਸ ਸਾਹਿਬ ਦਾ। ਸੋ ਮੱਥਾ ਟੇਕਦੇ ਹਾਂ ਜੀ ਸਭ ਤੋਂ ਪਹਿਲਾਂ। ਇੱਥੇ ਇਸ ਵੇਲੇ ਸਾਰੇ ਬੱਚੇ ਜਿਹੜੇ ਆ ਉਹ ਗੁਰਦੁਆਰਾ ਸਾਹਿਬ ਦੇ ਵਿੱਚ ਬੈਠ ਕੇ ਗੁਰਬਾਣੀ ਦਾ ਆਨੰਦ ਮਾਣ ਰਹੇ ਆ। ਸੋ ਸ਼ਾਮ ਸਵੇਰੇ ਗੁਰਬਾਣੀ ਦੇ ਨਾਲ ਇਹਨਾਂ ਬੱਚਿਆਂ ਨੂੰ ਜੋੜ ਕੇ ਰੱਖਿਆ ਜਾਂਦਾ। ਸੋ ਸਾਰੇ ਆਲੇ ਦੁਆਲੇ ਜੋ ਵੀ ਜਿੰਨੇ ਵੀ ਬੱਚੇ ਆ ਜਾਂ ਸਟੇਜ ਦੀ ਜਿਹੜੀ ਵੀਡੀਓ ਆ ਉਹ ਇਸ ਵੇਲੇ ਬਣ ਰਹੀ ਹੈ। ਸੋ ਸੋ ਅਸੀਂ ਇਸ ਵੇਲੇ ਗੁਰਦੁਆਰਾ ਸਾਹਿਬ ਦੇ ਬਾਹਰ ਖੜੇ ਹਾਂ। ਸੋ ਕਿਸੇ ਦਿਨ ਪੂਰੇ ਪ੍ਰਬੰਧ ਨਾਲ ਇਸ ਵੀਡੀਓ ਨੂੰ ਵਧੀਆ ਪ੍ਰਬੰਧ ਕਰਕੇ ਕਰਾਂਗੇ, ਅੱਜ ਵਾਂਗੂ, ਕਿਉਂਕਿ ਸਮੱਸਿਆਵਾਂ ਬਹੁਤ ਵਿੱਚ ਆਈਆਂ। ਸੋ ਅੱਜ ਦੀ ਵੀਡੀਓ ਆਪਾਂ ਖਤਮ ਕਰਾਂਗੇ, ਕਿਉਂਕਿ ਕੁਝ ਇੰਟਰਨੈਟ, ਕੁਝ ਬੈਟਰੀ ਦੀਆਂ ਸਮੱਸਿਆਵਾਂ, ਬਹੁਤ ਸਾਰੀਆਂ ਪ੍ਰੋਬਲਮਾਂ ਅੱਜ ਦੇ ਦਿਨ ਦੇ ਵਿੱਚ ਆ ਰਹੀਆਂ ਸਾਨੂੰ। ਸੋ ਅੱਜ ਦੀ ਸਟ੍ਰੀਮ ਨੂੰ ਅਸੀਂ ਹੁਣ ਖਤਮ ਕਰਦੇ ਹਾਂ। ਸੋ ਜਿੰਨੇ ਵੀ ਲੋਕ ਜੁੜੇ, ਸਭ ਦਾ ਬਹੁਤ ਬਹੁਤ ਧੰਨਵਾਦ। ਸੋ ਸਾਰਿਆਂ ਨੂੰ ਜੀ ਆਇਆਂ। ਸੋ ਆਪਾਂ ਇਸ ਸਟ੍ਰੀਮ ਨੂੰ ਫਿਨਿਸ਼ ਕਰਦੇ ਹਾਂ ਜੀ। ਸਤਿ ਸ਼੍ਰੀ ਅਕਾਲ, ਜ਼ਿੰਦਗੀ ਜ਼ਿੰਦਾਬਾਦ।
ਸਿਸਟਰ ਵਾਲਾ ਕਮਰਾ ਖੁਲਵਾਇਆ ਸੀ, ਸਿਸਟਰ ਵਾਲਾ ਕਮਰਾ ਖੁਲਵਾਇਆ।